ਜੇਕਰ ਤੁਸੀਂ ਅੱਜ ਬੈਂਕ, ਡਾਕਘਰ, ਬੀਮਾ ਜਾਂ ਕਿਸੇ ਹੋਰ ਕੰਮ ਲਈ ਘਰੋਂ ਬਾਹਰ ਜਾਣ ਲਈ ਯੋਜਨਾ ਬਣਾ ਰਹੇ ਹੋ ਤਾਂ ਸਾਵਧਾਨ ਹੋ ਜਾਵੋ। ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਤੁਹਾਨੂੰ ਇਹ ਖਬਰ ਜ਼ਰੂਰ ਸੁਣਨੀ ਚਾਹੀਦੀ ਹੈ। ਕੇਂਦਰ ਸਰਕਾਰ ਦੀਆਂ ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ ਅਤੇ ਕਾਰਪੋਰੇਟ ਪੱਖੀ ਨੀਤੀਆਂ ਵਿਰੁੱਧ ਦੇਸ਼ ਭਰ ਦੇ 25 ਕਰੋੜ ਤੋਂ ਵੱਧ ਕਰਮਚਾਰੀ ਤੇ ਮਜ਼ਦੂਰ ਅੱਜ ਯਾਨੀ 9 ਜੁਲਾਈ ਨੂੰ ਦੇਸ਼ ਵਿਆਪੀ ਹੜਤਾਲ ਕਰ ਰਹੇ ਹਨ। ਉੱਥੇ ਪੰਜਾਬ ਵਿੱਚ ਪਨਬੱਸ ਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ ਹੈ। ਦੂਜੇ ਪਾਸੇ ਵਿਰੋਧੀ ਮਹਾਗਠਜੋੜ ਤੇ ਬਿਹਾਰ ਵਿੱਚ ਚੱਕਾ ਜਾਮ ਦਾ ਸੱਦਾ ਦਿੱਤਾ ਹੈ। 25 ਕਰੋੜ ਤੋਂ ਵੱਧ ਕਰਮਚਾਰੀ ਅਤੇ ਪੇਂਡੂ ਮਜ਼ਦੂਰ ਸੜਕਾਂ ਤੇ ਉਤਰਨ ਦੀ ਉਮੀਦ ਹੈ। ਇਸ ਦੇ ਨਾਲ ਹੀ ਐਨਡੀਐਮਸੀ ਅਤੇ ਸਟੀਲ ਸੈਕਟਰ ਦੀਆਂ ਕਈ ਜਨਤਕ ਕੰਪਨੀਆਂ ਨੇ ਕਰਮਚਾਰੀਆਂ ਦੇ ਹੜਤਾਲ ਵਿੱਚ ਹਿੱਸਾ ਲੈਣ ਦਾ ਐਲਾਨ ਕੀਤਾ ਹੈ। ਪਨਬੱਸ ਪੀਆਰਟੀਸੀ ਠੇਕਾ ਕਰਮਚਾਰੀ ਯੂਨੀਅਨ ਨੇ ਹੜਤਾਲ ਕਰਦੇ ਹੋਏ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ, ਜਿਸ ਨਾਲ ਬੱਸ ਯਾਤਰੀਆਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਯੂਨੀਅਨ ਦੀ ਹੜਤਾਲ ਮੰਗਲਵਾਰ ਰਾਤ 12 ਵਜੇ ਸ਼ੁਰੂ ਹੋਈ, ਜੋ ਕਿ 11 ਜੁਲਾਈ ਤੱਕ ਜਾਰੀ ਰਹੇਗੀ। ਹੜਤਾਲ ਕਾਰਨ ਪਨਬੱਸ ਪੀਆਰਟੀਸੀ ਨਾਲ ਸੰਬੰਧਿਤ 3000 ਤੋਂ ਵੱਧ ਬੱਸਾਂ ਦਾ ਚੱਕਾ ਜਾਮ ਹੋ ਗਿਆ ਹੈ। ਉੱਥੇ ਹੀ ਵਿਭਾਗ ਦੇ ਪੱਕੇ ਡਰਾਈਵਰਾਂ ਵੱਲੋਂ ਬੱਸਾਂ ਚਲਾਈਆਂ ਜਾਣਗੀਆਂ, ਜਿਸ ਕਾਰਨ ਹਰੇਕ ਡਿਪੂ ਤੋਂ ਕੁਝ ਇੱਕ ਬੱਸਾਂ ਚੱਲਣ ਦਾ ਅਨੁਮਾਨ ਲਾਇਆ ਜਾ ਰਿਹਾ ਹੈ। 9 ਜੁਲਾਈ ਨੂੰ ਦੇਸ਼ ਵਿਆਪੀ ਹੜਤਾਲ ਦੌਰਾਨ ਵਿੱਦਿਅਕ ਸੰਸਥਾਵਾਂ ਅਤੇ ਨਿੱਜੀ ਦਫ਼ਤਰ ਆਮ ਦਿਨਾਂ ਦੇ ਵਾਂਗ ਖੁੱਲ੍ਹੇ ਰਹਿਣ ਦੀ ਸੰਭਾਵਨਾ ਹੈ। ਇਹਨਾਂ ਦੇ ਬੰਦ ਹੋਣ ਦੀ ਅਜੇ ਕੋਈ ਜਾਣਕਾਰੀ ਨਹੀਂ ਹੈ। ਹਾਲਾਂਕਿ ਦੇਸ਼ ਦੇ ਕਈ ਹਿੱਸਿਆਂ ਵਿੱਚ ਆਵਾਜਾਈ ਸੇਵਾਵਾਂ ਵਿੱਚ ਅੜਿੱਕਾ ਪੈ ਸਕਦਾ ਹੈ। ਵਿਰੋਧ ਮਾਰਚ ਅਤੇ ਸੜਕੀ ਰੁਕਾਵਟਾਂ ਬੱਸ, ਟੈਕਸੀ ਅਤੇ ਕੈਬ ਸੇਵਾਵਾਂ ਨੂੰ ਪ੍ਰਭਾਵਿਤ ਕਰ ਸਕਦੀਆਂ ਹਨ, ਜਿਸ ਨਾਲ ਆਮ ਆਵਾਜਾਈ ਵਿੱਚ ਅੜਿੱਕਾ ਪੈ ਸਕਦਾ ਹੈ। 25 ਕਰੋੜ ਤੋਂ ਵੱਧ ਕਰਮਚਾਰੀ ਤੇ ਮਜ਼ਦੂਰਾਂ ਵੱਲੋਂ ਕੀਤੀ ਜਾ ਰਹੀ ਹੜਤਾਲ ਅਤੇ ਵਿਰੋਧ ਪ੍ਰਦਰਸ਼ਨ ਦੌਰਾਨ ਕਈ ਮਹੱਤਵਪੂਰਨ ਸੇਵਾਵਾਂ ਪ੍ਰਭਾਵਿਤ ਹੋ ਸਕਦੀਆਂ ਹਨ। ਇਸ ਦੌਰਾਨ ਬੈਂਕਿੰਗ, ਬੀਮਾ ਸੇਵਾਵਾਂ, ਡਾਕ ਸੇਵਾਵਾਂ, ਕੋਲਾ ਖਣਨ, ਆਵਾਜਾਈ, ਨਿਰਮਾਣ ਅਤੇ ਫੈਕਟਰੀ ਸੈਕਟਰ ਪ੍ਰਭਾਵਿਤ ਹੋਣਗੇ। ਇਸ ਕਾਰਨ ਕਰੋੜਾਂ ਰੁਪਏ ਦੇ ਆਰਥਿਕ ਨੁਕਸਾਨ ਦਾ ਖਦਸ਼ਾ ਹੈ। ਇਸ ਤੋਂ ਇਲਾਵਾ ਸਰਕਾਰੀ ਆਵਾਜਾਈ ਵੀ ਪ੍ਰਭਾਵਿਤ ਹੋਵੇਗੀ। ਹੁਣ ਤੱਕ ਮਿਲੀ ਜਾਣਕਾਰੀ ਅਨੁਸਾਰ ਸਕੂਲ, ਕਾਲਜ, ਸਰਕਾਰੀ ਦਫ਼ਤਰ ਸਾਰੇ ਆਮ ਦਿਨਾਂ ਵਾਂਗ ਖੁੱਲ੍ਹੇ ਰਹਿਣਗੇ। ਇਸ ਦੇ ਨਾਲ ਹੀ ਬੱਸਾਂ, ਰੇਲਵੇ, ਹਵਾਈ ਅੱਡੇ, ਬਾਜ਼ਾਰ, ਹਸਪਤਾਲ ਵਰਗੀਆਂ ਜ਼ਰੂਰੀ ਸੇਵਾਵਾਂ ਜਾਰੀ ਰਹਿਣਗੀਆਂ। ਨਿੱਜੀ ਦਫ਼ਤਰ, ਮਾਲ ਬਾਜ਼ਾਰ ਆਦਿ ਵੀ ਸਭ ਖੁੱਲ੍ਹੇ ਰਹਿਣਗੇ। ਸ਼ੇਅਰ ਬਾਜ਼ਾਰ ਖੁੱਲ੍ਹਾ ਰਹੇਗਾ। ਇਸ ਦੇ ਨਾਲ ਹੀ ਸਰਾਫਾ ਬਾਜ਼ਾਰ ਵੀ ਖੁੱਲ੍ਹਾ ਰਹੇਗਾ।
ਅੱਜ ਦੀ ਜੋ ਹੜਤਾਲ ਆ, ਸਾਨੂੰ ਮਜਬੂਰਨ ਕਰਨੀ ਪਈ, ਕਿਉਂਕਿ ਹੜਤਾਲ ਦੇ ਸਬੰਧ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਅਸੀਂ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇ ਰਹੇ ਹਾਂ, ਨੋਟਿਸ ਦੇ ਰਹੇ ਹਾਂ ਵੀ ਸਾਡੀਆਂ ਮੰਗਾਂ ਦੇ ਉੱਪਰ ਵਿਚਾਰ ਕੀਤਾ ਜਾਵੇ। ਜਿਵੇਂ ਕਿ ਪਿਛਲੇ ਸਾਲ 2024 ਦੇ ਵਿੱਚ 1 ਜੁਲਾਈ ਦੇ ਵਿੱਚ ਸਾਡੀ ਜਲੰਧਰ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ। ਉਹਨਾਂ ਨੇ ਟਰਾਂਸਪੋਰਟ ਦੇ ਉੱਚ ਅਧਿਕਾਰੀਆਂ ਨੂੰ ਹੁਕਮ ਦਿੱਤੇ ਸੀਗੇ ਵੀ ਇਹਨਾਂ ਦੀ ਇੱਕ ਪਾਲਿਸੀ ਬਣਾ ਕੇ ਇਹਨਾਂ ਨੂੰ 1 ਮਹੀਨੇ ਦੇ ਵਿੱਚ ਪੱਕੇ ਕੀਤਾ ਜਾਵੇ, ਪਰ 1 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਆ। ਜਿਹੜੇ ਸਾਡੇ ਮਹਿਕਮੇ ਦੇ ਉੱਚ ਅਧਿਕਾਰੀ ਨੇ, ਉਹਨਾਂ ਦੇ ਕੰਨ ਦੇ ਉੱਪਰ ਕਿਸੇ ਤਰ੍ਹਾਂ ਦੀ ਜੂੰ ਨਹੀਂ ਸਰਕਦੀ। ਉਹ ਟਾਲ ਮਟੋਲ ਦੀ ਨੀਤੀ ਦੇ ਨਾਲ ਡਾਇਰੈਕਟਰ ਸਟੇਟ ਟਰਾਂਸਪੋਰਟ ਜਿਹੜੇ ਹੈਗੇ ਨੇ, ਉਹ ਚੀਫ ਸੈਕਟਰੀ ਕੋਲ ਭੇਜ ਦਿੰਦੇ ਨੇ, ਚੀਫ ਸੈਕਟਰੀ ਟਰਾਂਸਪੋਰਟ ਮੰਤਰੀ ਕੋਲ ਭੇਜ ਦਿੰਦੇ ਨੇ। ਇਸੇ ਤਰ੍ਹਾਂ ਹੀ ਸਾਨੂੰ ਅੱਗੇ ਟਾਲ ਮਟੋਲ ਕਰਕੇ ਲਾਰੇ ਲਾਏ ਜਾ ਰਹੇ ਨੇ। ਕਿਸੇ ਵੀ ਸਾਡੀ ਗੱਲ ਦੇ ਵਿੱਚ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਜੋ ਸਾਡੇ ਆਊਟਸੋਰਸ ਦੇ ਮੁਲਾਜ਼ਮ ਨੇ, ਉਹਨਾਂ ਨੂੰ ਕੰਟਰੈਕਟ ਤੇ ਨਹੀਂ ਲਿਆ ਜਾ ਰਿਹਾ। ਜੋ ਕੰਟਰੈਕਟ ਵਾਲੇ ਨੇ, ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ। ਅਲੱਗ-ਅਲੱਗ ਤਨਖਾਹਾਂ ਦੇ ਉੱਪਰ ਸਾਡੇ ਮੁਲਾਜ਼ਮ ਕੰਮ ਕਰ ਰਹੇ ਨੇ। ਇਸ ਕਰਕੇ ਸਾਡੀ ਜਿਹੜੀ ਮਾਣਯੋਗ ਮੁੱਖ ਮੰਤਰੀ ਨੂੰ ਅਸੀਂ ਨੋਟਿਸ ਦਿੱਤਾ ਸੀਗਾ ਵੀ ਸਾਡੇ ਮੰਗਾਂ ਵੱਲ ਧਿਆਨ ਦਿਓ, ਉਹ ਸਾਡੇ ਮੰਗਾਂ ਵੱਲ ਧਿਆਨ ਨਹੀਂ ਦੇ ਰਹੇ। ਮਜਬੂਰਨ ਸਾਨੂੰ ਇਹ ਹੜਤਾਲ ਕਰਨੀ ਪਈ।
ਪ੍ਰਧਾਨ ਜੀ, ਕੀ ਨਾਮ ਹੈ?
ਮੇਰਾ ਨਾਮ ਕਮਲ ਕੁਮਾਰ ਹੈ।
ਅੱਜ ਦੀ ਜੋ ਹੜਤਾਲ ਕੀਤੀ ਹੈ ਅੱਜ ਤੋਂ ਲੈ ਕੇ 3 ਦਿਨਾਂ, ਅਗਲੇ 3 ਦਿਨਾਂ ਤੱਕ, ਕੀ ਕਾਰਨ ਕੀ ਹੈ ਔਰ ਕਿਉਂ ਤੁਹਾਨੂੰ ਇਸ ਰਾਹ ਇਹ ਅਖਤਿਆਰ ਕਰਨਾ ਪਿਆ?
ਕੋਈ ਅੱਜ ਦੀ ਜਿਹੜੀ ਹੜਤਾਲ ਹੈ, ਉਹ ਇੰਡੀਆ ਲੈਵਲ ਦੀ ਹੈ, ਉਹ ਸੈਂਟਰ ਸਰਕਾਰ ਦੇ ਖਿਲਾਫ ਹੈ ਵੀ ਜਿਹੜੇ 44 ਲੇਬਰ ਕਾਨੂੰਨ ਸੀਗੇ, ਉਹਨਾਂ ਨੂੰ ਚਾਰ ਕੋਡ ਬਣਾਇਆ ਗਿਆ। ਉਹ ਇੱਕ ਡਰਾਈਵਰਾਂ ਦੇ ਖਿਲਾਫ ਜਿਹੜਾ ਕਾਨੂੰਨ ਪਾਸ ਕੀਤਾ ਗਿਆ ਵੀ ਹਿੱਟ ਐਂਡ ਰਨ ਦਾ, ਵੀ ਕੋਈ ਵੀ ਐਕਸੀਡੈਂਟ ਹੋ ਜਾਂਦਾ ਤੇ ਡਰਾਈਵਰ ਨੂੰ 7 ਲੱਖ ਰੁਪਏ ਜੁਰਮਾਨਾ ਤੇ 10 ਸਾਲ ਦੀ ਸਜ਼ਾ, ਉਹਦੇ ਖਿਲਾਫ ਇੰਡੀਆ ਲੈਵਲ ਤੇ ਬੰਦ ਕੀਤਾ ਗਿਆ ਹੈ, ਕਿਉਂਕਿ ਇਹ ਕਾਨੂੰਨ ਗਲਤ ਹੈ। ਸੈਂਟਰ ਸਰਕਾਰ ਨੂੰ ਚਾਹੀਦਾ ਤਾਂ ਇਹ ਸੀਗਾ ਵੀ ਜਿਹਦੀ ਗਲਤੀ ਹੈ, ਉੱਤੇ ਕਾਰਵਾਈ ਹੋ, ਉੱਤੇ ਪਰਚਾ ਹੋ, ਉੱਤੇ ਜੁਰਮਾਨਾ ਹੋਵੇ। ਪਰ ਹੋ ਕੀ ਰਿਹਾ? ਆਪਾਂ ਸਾਰੇ ਰੂਟ ਤੇ ਆਮ ਦੇਖਦੇ ਹਾਂ, ਅੱਜ ਕੱਲ੍ਹ ਵੀਡੀਓ ਕੈਮਰੇ ਲੱਗੇ ਹੈ, ਵੀ ਗਲਤੀ ਤਾਂ ਮੋਟਰਸਾਈਕਲ ਵਾਲੇ ਹੁੰਦੀ, ਉਹ ਲਿਆ ਕੇ ਉਹ ਮਾਰਦਾ ਹਾਈਵੇ ਤੇ, ਤੇ ਪਰਚਾ ਡਰਾਈਵਰ ਤੇ, ਟਰੱਕ ਵਾਲੇ ਤੇ, ਬੱਸ ਵਾਲੇ ਤੇ ਕੱਟਿਆ ਜਾਂਦਾ। ਉਹਦੇ ਨਾਲ ਕੀ ਹੁੰਦਾ ਜੀ ਵੀ ਜਿਹੜਾ ਵਿਚਾਰੇ ਉਹਦੇ ਜਵਾਕ, ਡਰਾਈਵਰ ਦੇ ਸਾਰੇ ਪਰਿਵਾਰ ਹੀ ਮਾਰਿਆ ਜਾਂਦਾ, ਕਿਉਂਕਿ ਉਸੇ ਸਿਰ ਤੇ ਰੋਟੀ ਚੱਲਦੀ ਤੇ ਪਰਿਵਾਰ ਦੀ। ਉਹ ਹੁੰਦਾ ਤੇ ਮਾਤਾ ਪਿਤਾ ਹੁੰਦੇ, ਉਹਦੇ ਭਰਾ ਹੁੰਦੇ, ਬੱਚੇ ਹੁੰਦੇ, ਉਹ ਸਾਰੇ ਉਹਦੇ ਤੇ ਨਿਰਭਰ ਹੁੰਦੇ ਆ। ਜਦੋਂ ਉਹਨੂੰ ਸਜ਼ਾ ਹੋ ਜਾਂਦੀ, ਉਹ ਸਾਰਾ ਘਰ ਹੀ ਉਜੜ ਜਾਂਦਾ। ਤੇ ਇੱਕ ਬੰਦੇ ਦੀ ਗਲਤੀ ਦੇ ਉਹਨੂੰ ਸਜ਼ਾ ਨਹੀਂ ਹੁੰਦੀ, ਜਿੱਥੇ ਗਲਤੀ ਨਹੀਂ ਹੁੰਦੀ ਉਹਨੂੰ ਸਜ਼ਾ ਦੇ ਦਿੱਤੀ ਜਾਂਦੀ ਹੈ। ਜਿਹਦਾ ਇੱਕ ਉਦਾਹਰਨ ਹੈ ਸਾਡੇ ਕੋਲੇ, ਲੁਧਿਆਣੇ ਇੱਕ ਬੱਸ ਚੰਡੀਗੜ੍ਹ ਆਉਣ ਦੀ ਖਰਾਬ ਹੋ ਗਈ ਰਾਜੇ ਢਾਬੇ ਕੋਲੋਂ। ਉਹਦੇ 'ਚ ਸਟਾਰਟ ਕਰਨ ਦੀ ਕੋਸ਼ਿਸ਼ ਕਰ ਰਹੇ ਬੰਦੇ, ਡੀਜ਼ਲ ਪਾਈ ਜਾਂਦੇ ਆ, ਪਿੱਛੇ ਛੋਟਾ ਹਾਥੀ ਲਿਆ ਕੇ ਉਹਦੇ 'ਚ ਮਾਰਦਾ। ਉਹੀ ਡਰਾਈਵਰ ਨੂੰ ਕੱਢਦਾ, ਉਹੀ ਪੁਲਿਸ ਬੁਲਾਉਂਦਾ, ਉਹੀ ਹਸਪੀਟਲ ਭੇਜਦਾ ਤੇ ਉਸੇ ਦਾ ਪਰਚਾ ਕੱਟਦਾ ਜਾਂਦਾ। ਬਾਅਦ 'ਚ ਜੱਜ ਉਹਨੂੰ 2 ਸਾਲ ਦੀ ਸਜ਼ਾ ਕਰ ਦਿੰਦਾ। ਜੇ ਇਸ ਤਰ੍ਹਾਂ ਹੀ ਸਰਕਾਰ ਕਰਦੀ ਰਹੀ ਤਾਂ ਕਿ ਡਰਾਈਵਰ ਲਿਆਊਗੀ ਕਿੱਥੋਂ ਸਰਕਾਰ? ਜਦੋਂ ਕਿ ਦੂਜੀ ਕੰਟਰੀਆਂ 'ਚ ਲੋਕਾਂ ਦੇ ਫੋਰਨ ਕੰਟਰੀਆਂ ਦਾ ਕਾਨੂੰਨ ਲਾਗੂ ਕਰਨਾ, ਮਾਨਯੋਗ ਮੋਦੀ ਸਾਹਿਬ ਵੀ ਕਹਿੰਦੇ ਆ ਵੀ ਫੋਰਨ ਕੰਟਰੀ ਬਣਾਉਣਾ ਇੰਡੀਆ ਨੂੰ, ਤੇ ਫੋਰਨ ਕੰਟਰੀ ਦਾ ਕਾਨੂੰਨ ਕੀ ਹੈ? ਉੱਥੇ ਜਿਹਦੀ ਗਲਤੀ ਉਹਨੂੰ ਸਜ਼ਾ, ਜਿਹਦੀ ਗਲਤੀ ਉਹਨੂੰ ਜੁਰਮਾਨਾ ਹੈ, ਨਾ ਕਿ ਨਜਾਇਜ਼ ਲੋਕਾਂ ਨੂੰ ਫਸਾਇਆ ਜਾਂਦਾ। ਇਹ ਸੈਂਟਰ ਸਰਕਾਰ ਖਿਲਾਫ ਅਸੀਂ ਹੜਤਾਲ ਅੱਜ ਦੀ ਹੈ ਤੇ ਨਾਲ ਹੀ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਦੀ ਕੀ ਹੈ ਵੀ ਪਿਛਲੇ 1 ਜੁਲਾਈ ਨੂੰ ਮੀਟਿੰਗ ਮੁੱਖ ਮੰਤਰੀ ਪੰਜਾਬ ਨਾਲ ਹੋਈ ਸੀਗੀ, ਜਿਹਦੇ 'ਚ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਇੱਕ ਮਹੀਨੇ 'ਚ ਕਮੇਟੀ ਬਣਾ ਕੇ ਤੁਹਾਡਾ ਮਸਲਾ ਹੱਲ ਕੀਤਾ ਜਾਊਗਾ ਪੱਕਿਆਂ ਵਾਲਾ, ਪੱਕੇ ਕੀਤੇ ਜਾਣਗੇ, ਕੰਟਰੈਕਟ ਬੰਦੇ ਲਏ ਜਾਣਗੇ। ਪਰ ਇੱਕ ਸਾਲ ਬੀਤਣ ਤੋਂ ਬਾਅਦ ਵੀ ਕੁਝ ਨਹੀਂ ਕੀਤਾ ਗਿਆ। ਹੁਣ ਵਰਕਰਾਂ 'ਚ ਰੋਸ ਹੈ ਸਰਕਾਰ ਖਿਲਾਫ ਪੂਰਾ। ਇਹ ਹੜਤਾਲ ਕਿਸੇ ਲੀਡਰ ਨੇ ਨਹੀਂ ਕਰਾਈ, ਇਹ ਵਰਕਰਾਂ ਨੇ ਕਰਾਈ ਹੈ। ਤੇ ਵਰਕਰ ਇਹ ਗੱਲ ਕਹਿੰਦੇ ਆ ਵੀ ਸਰਕਾਰ ਸਾਨੂੰ ਕੁਝ ਦਿੰਦੀ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਸਾਨੂੰ ਕੁਝ ਦਿੰਦੇ ਆ ਤੇ ਹੜਤਾਲ ਖੁੱਲੂਗੀ, ਨਹੀਂ ਤੇ ਇਹ ਹੋ ਸਕਦਾ ਵੀ ਹੜਤਾਲ ਆਉਣ ਵਾਲੇ ਸਮੇਂ 'ਚ ਬਦਲ ਜੇ।